ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਸਰਕਾਰ ਮੁਰਦਾਬਾਦ! ਪਾਕਿਸਤਾਨ ਸਰਕਾਰ ਮੁਰਦਾਬਾਦ! ਪਾਕਿਸਤਾਨ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ ਸੀ ਉਹਨੂੰ ਲੈ ਕੇ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਿਹਾ। ਦੱਸਦੀ ਕਿ ਜਿੱਥੇ ਇਸ ਹਮਲੇ ਦੇ ਵਿੱਚ ਅ, ਨੂੰ ਦੇਖਦੇ ਹੋਏ ਰੋਸ਼ ਜਿਹੜਾ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਜਿਹੜੀਆਂ ਅ, ਰੋਸ਼ ਜਿਹੜਾ ਪਾਕਿਸਤਾਨ ਦੇ ਖਿਲਾਫ ਪਾਇਆ ਜਾ ਰਿਹਾ, ਆਤੰਕੀਆਂ ਦੇ ਖਿਲਾਫ ਪਾਇਆ ਜਾ ਰਿਹਾ ਤੇ ਲੋਕ ਵੱਡੇ ਵੱਡੇ ਪ੍ਰਦਰਸ਼ਨ ਕਰ ਰਹੇ ਨੇ, ਰੋਸ਼ ਕਰ ਰਹੇ ਨੇ, ਪਾਕਿਸਤਾਨ ਦੇ ਪੁਤਲੇ ਫੂਕ ਰਹੇ ਨੇ। ਉੱਥੇ ਹੀ ਹੁਣ ਗੁੱਜਰ ਭਾਈਚਾਰਾ ਜਿਹੜਾ ਹੈਗਾ, ਗੁੱਜਰ ਸਮਾਜ ਹੈਗਾ, ਉਹਨਾਂ ਵੱਲੋਂ ਵੀ ਜਿਹੜਾ ਪਾਕਿਸਤਾਨ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਤਸਵੀਰਾਂ ਨਾਲ ਦੀ ਸਕਰੀਨ ਤੇ ਲਗਾਤਾਰ ਤੁਹਾਨੂੰ ਦਿਖਾ ਰਿਹਾ। ਇਹ ਭੋਏ ਹਲਕੇ ਦੀਆਂ ਤਸਵੀਰਾਂ ਹੈਗੀਆਂ ਜਿੱਥੇ ਗੁੱਜਰ ਸਮਾਜ ਵੱਲੋਂ ਇੱਕ ਵੱਡਾ ਰੋਸ਼ ਕੀਤਾ ਗਿਆ ਪਾਕਿਸਤਾਨ ਦੇ ਖਿਲਾਫ ਤੇ ਉਹਦਾ ਪਾਕਿਸਤਾਨ ਦਾ ਪੁਤਲਾ ਵੀ ਫੂਕਿਆ ਗਿਆ ਤੇ ਇਹ ਮੰਗ ਰੱਖੀ ਹੈ ਸਰਕਾਰ ਕੋਲੋਂ ਕਿ ਸਰਕਾਰ ਨੂੰ ਚਾਹੀਦਾ ਕਿ ਹੁਣ ਇਸ ਦੇ ਉੱਤੇ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ, ਪਾਕਿਸਤਾਨ ਨੂੰ ਮੂੰਹ ਤੋੜ ਜਿਹੜਾ ਜਵਾਬ ਦੇਣਾ ਚਾਹੀਦਾ। ਦੂਸਰੇ ਪਾਸੇ ਗੁੱਜਰ ਭਾਈਚਾਰੇ ਵਿੱਚ ਰੋਸ਼ ਇੰਨਾ ਸੀਗਾ ਕਿ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਗਰ ਸਰਕਾਰ ਸਾਨੂੰ ਇਜਾਜ਼ਤ ਦੇਵੇ ਤੇ ਆਪਾਂ ਗੁੱਜਰ ਸਮਾਜ ਜਿਹੜਾ ਸਾਡਾ ਹੈਗਾ ਬਿਨਾਂ ਹਥਿਆਰਾਂ ਤੋਂ ਜਾ ਕੇ ਪਾਕਿਸਤਾਨ ਨੂੰ ਪਾਕਿਸਤਾਨ ਦੀ ਇੱਟ ਨਾਲ ਇੱਟ ਵਜਾ ਸਕਦਾ। ਤਸਵੀਰਾਂ ਦੇਖ ਸਕਦੇ ਹੋ ਕਿੰਨਾ ਰੋਸ਼ ਹੈ। ਗੱਲਬਾਤ ਵੀ ਸੁਣਾਉਣਾ ਇਹਨਾਂ ਨਾਲ ਕੀਤੀ ਹੋਈ, ਕੀ ਇਹਨਾਂ ਦਾ ਕਹਿਣਾ ਤੇ ਕਿੰਨਾ ਰੋਸ਼ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਜੀ ਪ੍ਰਧਾਨ ਜੀ, ਪੁਤਲਾ ਫੂਕਿਆ ਗਿਆ ਪਾਕਿਸਤਾਨ ਦਾ, ਰੋਸ਼ ਵੀ ਕਾਫੀ ਹੈ। ਪਿਛਲੇ ਦਿਨੀ ਹਮਲਾ ਹੋਇਆ ਸੀ ਇੱਕ ਆਤੰਕੀ ਜਿਹੜਾ ਪਹਿਲਗਾਮ ਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੈਂ ਸੰਯੋਜਕ ਪੰਜਾਬ। ਅੱਜ ਮੈਂ ਇੱਥੇ ਮੇਰੇ ਸਥਾਨ ਤੇ ਲੋਕਾਂ ਨੇ ਸਾਰਿਆਂ ਨੇ ਆ ਕੇ ਪ੍ਰਦਰਸ਼ਨ ਕੀਤਾ ਹੈ। ਅਸੀਂ ਇੰਨਾ ਇੱਕ ਦੁੱਖ ਕਰਦੇ ਹਾਂ ਇਸ ਚੀਜ਼ ਦਾ ਜੇ ਸਾਡੇ ਦੇਸ਼ ਦੇ ਦੁਸ਼ਮਣ ਦੇਸ਼ ਦੇ ਦੁਸ਼ਮਣ ਆ ਕੇ ਸਾਡੇ ਕੋਈ ਪਰਦੇਸੀ ਬੰਦੇ ਉਹਨਾਂ ਨੂੰ ਨਾਹੱਕ ਮਾਰ ਦਿੰਦੇ ਨੇ। ਮੈਂ ਇਸ ਦੀ ਕੜੇ ਸ਼ਬਦਾਂ ਨਾਲ ਨਿੰਦਾ ਕਰਦਾ ਹਾਂ। ਔਰ ਜਿਹੜਾ ਸਾਡਾ ਗੁੱਜਰ ਸਮਾਜ ਹੈ, ਇਹ ਹਮੇਸ਼ਾ ਹੀ ਹਿੰਦੁਸਤਾਨ ਦਾ ਫਰਮੇਦਾਰ ਰਿਹਾ ਹੈ, ਜਾਂ ਉਹ ਜੰਮੂ ਕਸ਼ਮੀਰ ਦਾ ਹੋਵੇ, ਜਾਂ ਉਹ ਹਿਮਾਚਲ ਦਾ ਹੋਵੇ, ਜਾਂ ਪੰਜਾਬ ਦਾ ਹੋਵੇ। ਜਦੋਂ ਜੰਮੂ ਕਸ਼ਮੀਰ ਦੇ ਵਿੱਚ ਉੱਚੀਆਂ ਪਹਾੜੀਆਂ ਤੇ ਜਦੋਂ ਲੋਕ ਰਹਿੰਦੇ ਨੇ ਤੇ ਜਿੰਨੇ ਵੀ ਫੌਜੀ ਨੇ ਜਾਂ ਸਾਡੀ ਸੈਨਾ ਹੈ, ਉਹ ਉਹਨਾਂ ਦੇ ਨਾਲ ਮਿਲ ਜੁਲ ਕੇ ਰਹਿੰਦੀ ਹੈ, ਉਹਨਾਂ ਦੇ ਨਾਲ ਮਿਲ ਜੁਲ ਕੇ ਰਹਿੰਦੀ ਹੈ। ਕੋਈ ਵੀ ਉਗਰਵਾਦੀ ਜਾਂ ਗੈਰ ਬੰਦਾ ਆਵੇ ਤੇ ਉਹਨਾਂ ਨੂੰ ਦੱਸਿਆ ਜਾਂਦਾ ਹੈ। ਤੇ ਅਸੀਂ ਹਮੇਸ਼ਾ ਗੁੱਜਰ ਸਮਾਜ ਹਿੰਦੁਸਤਾਨ ਦਾ ਫਰਮੇਦਾਰ ਰਿਹਾ ਔਰ ਫਰਮੇਦਾਰ ਜਦ ਤੱਕ ਜੀਂਦੇ ਹਾਂ ਫਰਮੇਦਾਰ ਰਹਾਂਗੇ। ਸਾਡਾ ਦੇਸ਼ ਹੈ ਤੇ ਸਭ ਕੁਝ ਹੈ, ਦੇਸ਼ ਨਹੀਂ ਹੈ ਤਾਂ ਕੁਝ ਨਹੀਂ ਹੈ।
ਸਰਕਾਰਾਂ ਜਿਹੜੀਆਂ ਕਹਿ ਰਹੀਆਂ ਕਿ ਹੋ ਸਕਦਾ ਲੜਾਈ ਦਾ ਮਾਹੌਲ ਬਣ ਜੇ, ਤਾਂ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਕਿ?
ਬਿਲਕੁਲ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਉਹਨਾਂ ਨੂੰ ਅੰਦਰ ਜਾ ਕੇ ਮਾਰਨਾ ਚਾਹੀਦਾ ਹੈ, ਇੱਕ ਇੱਕ ਬੰਦੇ ਨੂੰ ਜਾ ਕੇ ਮਾਰਨਾ ਚਾਹੀਦਾ ਹੈ। ਉਹ ਜਾ ਕੇ ਜਿਹੜੀਆਂ ਪੁੱਠੀਆਂ ਸਿੱਧੀਆਂ ਵੀਡੀਓ ਪਾਉਂਦੇ ਨੇ, ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹਨਾਂ ਨੇ ਮਾਂ ਦਾ ਸਿਰ ਕਰਨਾ ਹੈ। ਉਸ ਤੋਂ ਤਾਂ ਸਾਡੀ ਫੌਜ ਜ਼ਿਆਦੇ ਆ, ਸਾਡੀ ਵੀਹ ਕਰੋੜ ਫੌਜ ਹੈਗੀ ਆ ਹਿੰਦੁਸਤਾਨ ਦੀ, ਫਿਰ ਉਹ ਧਮਕਾਉਣ ਦਾ ਕੰਮ ਕਰਦੇ ਆ। ਉਹਨਾਂ ਵਾਸਤੇ ਸਾਡਾ ਗੁੱਜਰ ਸਮਾਜ ਹੀ ਛੱਡਿਆ ਜਾਏ ਤੇ ਅਸੀਂ ਲੜਨ ਨੂੰ ਉਹਨਾਂ ਨੂੰ ਬਗੈਰ ਹਥਿਆਰ ਤੋਂ ਤਿਆਰ ਹਾਂ, ਪਾਕਿਸਤਾਨੀਆਂ ਨਾਲ ਮਾਰਨ ਨੂੰ ਤਿਆਰ ਹਾਂ ਅਸੀਂ। ਸਾਡੇ ਦੇਸ਼ ਦੇ ਦੁਸ਼ਮਣ ਹੈ। ਅੱਜ ਤੋਂ ਅੱਠ ਸਾਲ ਪਹਿਲੇ ਦੀਨਾ ਨਗਰ ਵਿੱਚ ਤਿੰਨ ਯਹੂਦੀ ਉਹ ਖਾਰਜੀ ਮਾਰੇ ਗਏ ਥੇ, ਤੇ ਮੈਨੂੰ ਕਿਹਾ ਸੀ ਜੇ ਇਹਨਾਂ ਨੂੰ ਕਿਸੇ ਕਬਰਸਤਾਨ ਦੇ ਵੀ ਦਫਨਾਇਆ ਜਾਏ, ਤਾਂ ਮੈਂ ਮਨਾ ਕਰ ਦਿੱਤਾ ਸੀ ਜੇ ਆਪਣੇ ਦੇਸ਼ ਦੇ ਵਿੱਚ ਅਸੀਂ ਦੇਸ਼ ਦਰੋਹੀਆਂ ਨੂੰ ਅਸੀਂ ਨਹੀਂ ਦਫਨਾਉਣ ਦਿਆਂਗੇ, ਔਰ ਨਹੀਂ ਦਫਨਾਉਣ ਦਿੱਤੇ ਥੇ ਅਸੀਂ। ਔਰ ਮੈਂ ਵਾਅਦਾ ਕਰਦਾ ਹਾਂ ਜੇ ਕੋਈ ਵੀ ਬੰਦਾ, ਇੱਕ ਵੀ ਕੋਈ ਓਪਰਾ ਆਏ, ਸਾਡੇ ਗੁੱਜਰ ਸਮਾਜ ਦੇ ਡੇਰਿਆਂ ਵਿੱਚ ਆਏ, ਸਾਡੇ ਗੁੱਜਰ ਸਮਾਜ ਦੇ ਕਿਸੇ ਵੀ ਵਿੱਚ ਆਏ, ਮੈਂ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦਾ ਹਾਂ ਜੇ ਇੱਕ ਦਾ ਇੱਕ ਬੰਦਾ ਉਹਨੂੰ ਕਿਸੇ ਨੂੰ ਬਿਲਕੁਲ ਸ਼ਰਨਾ ਨਾ ਦੇ, ਉਹਦੀ ਬਿਲਕੁਲ ਪਛਾਣ ਕਰੇ, ਉਹਦਾ ਪਿੰਡ ਦਾ ਜਿਹੜਾ ਸਰਪੰਚ ਹੈ ਪਹਿਲੇ ਉਹਨੂੰ ਬੁਲਾਏ, ਉਹਨੂੰ ਪਛਾਣ ਕਰੇ, ਫਿਰ ਉਹਨੂੰ ਅੰਦਰ ਰਹਿਣ ਦੇ। ਸਾਡੇ ਦੇਸ਼ ਦੇ ਦੁਸ਼ਮਣ ਹੈ, ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਾਂਗੇ।
ਮੈਂ ਮੁਹੰਮਦ ਸਲੀਮ, ਇਮਾਮ ਜਾਮਾ ਮਸਜਿਦ ਪਠਾਨਕੋਟ। ਮੈਂ ਪਿਛਲੇ ਜੁਮੇ ਵੀ ਆਪਣੀ ਮਸਜਿਦ 'ਚ ਇਸ ਵਿਸ਼ੇ 'ਤੇ ਗੱਲ ਕਰ ਚੁੱਕਿਆ ਔਰ ਆਪਣੇ ਬਿਆਨ ਦਰਜ ਕਰਵਾਏ ਨੇ ਔਰ ਉਹ ਵੀਡੀਓ ਫੇਸਬੁੱਕ 'ਤੇ ਚੱਲਦੀ ਪਈ ਹੈ। ਬਹੁਤ ਦੁੱਖ ਔਰ ਬਹੁਤ ਹੀ ਅਫਸੋਸਨਾਕ ਜਿਹੜੀ ਘਟਨਾ ਹੋਈ ਹੈ ਸਰ ਪਹਿਲਗਾਮ 'ਚ ਨਾ, ਉਹਦਾ ਸਾਨੂੰ ਬਹੁਤ ਦੁੱਖ ਔਰ ਬੜਾ ਅਫਸੋਸ ਹੈ। ਲੋਕ ਉਹਦੀ ਨਿੰਦਾ ਕਰਦੇ ਪਏ ਆ। ਮੈਂ ਸਰ ਨਿੰਦਾ ਨਿੰਦਾ ਨਹੀਂ ਕਰ ਰਿਹਾ, ਨਾ ਮੈਂ ਮਜ਼ੰਮਤ ਕਰਦਾ। ਥੱਕ ਗਏ ਹਾਂ ਅਸੀਂ ਸਰ ਨਿੰਦਾ ਕਰ ਕਰਕੇ ਨਾ, ਮਜ਼ੰਮਤ ਕਰ ਕਰਕੇ ਥੱਕ ਗਏ ਹਾਂ, ਕੰਡੈਮ ਕਰ ਕਰਕੇ ਥੱਕ ਗਏ ਹਾਂ। ਪੰਜਾਹ ਸਾਲ ਤੋਂ ਤਾਂ ਮੈਂ ਦੇਖ ਰਿਹਾ ਮੈਂ ਇਹ ਕੰਡੈਮ, ਨਿੰਦਾ, ਨਿੰਦਾ ਨਾਲ ਕੁਝ ਨਹੀਂ ਹੁੰਦਾ ਸਰ। ਐਕਸ਼ਨ ਐਕਸ਼ਨ ਚਾਹੀਦਾ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈਗੀ ਹੈ, ਜੋ ਵੀ ਸਰਕਾਰ ਮੌਜੂਦਾ ਹੈਗੀ ਹੈ, ਉਹ ਇਹਦੇ 'ਤੇ ਸਖਤ ਸਖਤ ਕਾਰਵਾਈ ਕਰੇ। ਇਹਨਾਂ ਲੋਕਾਂ ਨੂੰ ਫਟਾਫਟ ਫੜ ਕੇ ਜਿੱਥੇ ਵੀ ਹੈ ਨੇ, ਜਿੱਥੇ ਵੀ ਛੁਪੇ ਨੇ, ਕੱਢ ਕੇ ਇਹਨਾਂ ਨੂੰ ਸਰ ਸਰੇਆਮ ਚੌਰਾਹੇ 'ਤੇ ਖੜ੍ਹੇ ਕਰਕੇ ਨਾ, ਚਾਹੇ ਗੋਲੀਆਂ ਮਾਰੀਆਂ ਜਾਣ ਅਤੇ ਚਾਹੇ ਫਾਂਸੀ 'ਤੇ ਲਟਕਾਇਆ ਜਾਏ, ਜੋ ਸਜ਼ਾ ਅੱਛੀ ਤੋਂ ਅੱਛੀ ਸਜ਼ਾ ਬਣਦੀ ਹੈ ਉਹ ਦਿੱਤੀ ਜਾਏ। ਅਸੀਂ ਲੋਕੀ ਸਰ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ। ਸਾਨੂੰ ਸਾਨੂੰ ਸਾਡੇ 'ਤੇ ਡਬਲ ਅਜ਼ਾਬ ਹੈਗਾ ਹੈ। ਇੱਕ ਇਹ ਮੁਸੀਬਤ ਜਿਹੜੀ ਆਉਂਦੀ ਹੈ ਉਹਦਾ ਦੁੱਖ ਲੱਗਦਾ ਹੈ, ਬੇਕਸੂਰ ਬੇ ਇਨੋਸੈਂਟ ਲੋਕਾਂ ਨੂੰ ਉੱਥੇ ਗੋਲੀਆਂ ਨਾਲ ਮਾਰਿਆ ਗਿਆ, ਕਿਉਂ ਸਰ? ਹਾਲਾਂਕਿ ਇਹੋ ਜਿਹੀਆਂ ਘਟਨਾ ਹੁੰਦੀਆਂ ਪਈਆਂ ਨੇ। ਸਾਨੂੰ ਚੀਜ਼ਾਂ ਨੂੰ ਸਮਝਣੇ ਪੈਣਾ ਹੈ, ਸੋਚਣੇ ਪੈਣਾ ਹੈ ਔਰ ਦੂਸਰੀ ਗੱਲ, ਜਿਹੜਾ ਸਾਡੇ ਇਹ ਨਾਅਰਾ ਚੱਲਦਾ ਪਿਆ ਨਾ ਕਿ ਸਾਡੇ ਹਿੰਦੂ ਭਾਈ ਕਹਿੰਦੇ ਨੇ ਕਿ ਬਟੋਗੇ ਤੋ ਕਟੋਗੇ, ਮੁਸਲਮਾਨ ਵੀ ਕਹਿੰਦੇ ਹੋਣੇ ਆ ਬਟेंगे तो कटेंगे, ਸਿੱਖ ਵੀ ਕਹਿੰਦੇ ਹੋਣੇ ਆ। ਨਹੀਂ ਸਰ, ਅਸੀਂ ਇਕੱਲੇ ਇਕੱਲੇ ਨਾ ਬਟेंगे ਨਾ ਕਟेंगे। ਮੈਂ ਕਹਿੰਦਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ, ਦਲਿਤ, ਜਿੰਨੇ ਵੀ ਧਰਮ ਹੈਗੇ ਨੇ ਸਾਡੀ ਇੰਡੀਆ 'ਚ, ਸਾਰੇ ਇਕੱਠੇ ਹੋ ਜਾਓ ਔਰ ਇੱਕ ਹੋ ਕੇ ਕਹੋ ਕਿ ਅਸੀਂ ਹਮ ਬਟेंगे तो कटेंगे। ਪੂਰਾ ਦੇਸ਼ ਇੱਕ ਇੱਕ ਹੋ ਕੇ, ਸਾਰੇ ਸਮੁਦਾਇ ਇੱਕ ਹੋ ਜਾਣ, ਸਾਰੇ ਧਰਮ ਇੱਕ ਹੋ ਜਾਣ, ਫਿਰ ਕਹਿਣ कि इंडियन भारतीय, हम सब भारतीय हैं, हम एकजुट हो के अगर रहेंगे तो बचेंगे, कटें बटेंगे तो कटेंगे। हम सब के लिए कहना चाहिए सर, एक एक धर्म के लिए नहीं। मैं ये संदेश देना चाहता हूँ कि हमारे लिए बहुत परेशानी है, हालांकि हम ऐसी चीज़ें पहले भी देख चुके हैं। तो मरता कौन है? एक आम नागरिक। कहीं हिंदू मर गया, कहीं मुस्लिम मर गया, ट्रेन में गोली मार दी, वो भी नाम पूछ के, धर्म पूछ के मारी थी। जो बचाने वाला था वो हिंदू था, उसने उसको भी मार दिया। सेम हालात यहाँ पे हुए, आपने नाम पूछ के उनको गोलियाँ मारी। वो आ, क्या था, सैयद आदिल हुसैन, वो बचाने गया, राइफल छीनने की कोशिश की, बचाने की कोशिश की, उसी को गोली मार दी, वो भी मार दिया। इसका मतलब है आतंकवाद का कोई धर्म, कोई मजहब नहीं होता। इन्होंने गोलियां चलानी है, माहौल ख़राब करना है, हिंदू मुस्लिम में के अंदर नफरत डालनी है और भाग जाना है। उसके बाद इनका काम ख़त्म हो जाता है, लेकिन सरकारों का काम शुरू होता है सर। और रही बात, ये प्रधान जी अभी बोल रहे थे, कोई भी ऐसा आदमी जिसको हम नहीं जानते, पहचानते नहीं हैं, अजनबी है, कहाँ से आया है, कौन आया है, उसको रखना है अगर, उसकी पूरी इंक्वायरी, पूछताछ, आधार कार्ड, प्रधान को खबर होनी चाहिए। किसी ऐरे गहरे को बिना तफ्तीश के अपने घरों में ना रखें और ना किसी को पनाह दें। इस बच के रहें क्योंकि हालात नाजुक चल रहे हैं। सरकार के हमारा सरकार के आगे हमारी फिर यही बेनती है कि इन अपराधियों को जल्द से जल्द पकड़ कर ऐसी सज़ा दी जाए जो हमारा पड़ोसी भी याद रखे और वो भी याद रखें और आइंदा ऐसी हरकत करने की कोई हिम्मत ना कर पाए।